ਬਿਲਕੁਲ, ਅੱਜ ਮੈਂ ਫਿਰ ਆਪਣੇ ਮੇਰਾ ਪਿਆਰਾ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਮੈਂ ਆਇਆ। ਸੋ ਅੱਜ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਜਿਹੜੀ ਵੀਟ ਦੀ ਪ੍ਰੋਕਿਉਰਮੈਂਟਾਂ ਦਾ ਜਾਇਜ਼ਾ ਲੈਣ ਲਈ ਆਇਆ। ਉਹਦੇ ਲਈ ਜਿੰਨੇ ਵੀ ਬੰਦੋਬਸਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੇ ਸਪੈਸ਼ਲ ਆਦੇਸ਼ ਦੇ ਮੁਤਾਬਕ ਕਿ ਮੰਡੀ ਦੇ ਵਿੱਚ ਪ੍ਰੋਕਿਉਰਮੈਂਟ ਨਾਲ ਜੁੜੀ ਕੋਈ ਵੀ ਫੈਕਲਟੀ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮੈਂ ਲਗਾਤਾਰ ਹਰ ਰੋਜ਼ ਮੰਡੀਆਂ 'ਚ ਜਾ ਰਿਹਾ। ਸੋ ਅੱਜ ਮੈਂ ਸ਼ੁਰੂਆਤ ਗੁਰਦਾਸਪੁਰ ਦਾਣਾ ਮੰਡੀ ਤੋਂ ਕੀਤੀ ਹੈ। ਇਸ ਤੋਂ ਬਾਅਦ ਮੈਂ ਦਸੂਹੇ ਮੰਡੀ 'ਚ ਜਾਣਾ, ਫਿਰ ਫਿਲੌਰ 'ਚ ਜਾਣਾ। ਸੋ ਲਗਾਤਾਰ ਹਰ ਰੋਜ਼ ਮੰਡੀਆਂ ਦੇ ਅੰਦਰ ਸਾਡਾ ਵਿਜ਼ਿਟ ਕਰਨ ਦਾ ਮਤਲਬ ਇਹ ਹੈ ਕਿ ਥੱਲੇ ਨੇੜੇ ਜਾ ਕੇ ਮੰਡੀ ਦੇ ਅੰਦਰ ਉੱਥੇ ਸਮਝਿਆ ਜਾਵੇ, ਦੇਖਿਆ ਜਾਵੇ ਜਿਹੜਾ ਮੈਕੈਨਿਜ਼ਮ ਸਾਡੀ ਡਿਪਾਰਟਮੈਂਟ ਦਾ, ਸਰਕਾਰ ਦਾ, ਉਹ ਡਿਲੀਵਰ ਹੋ ਰਿਹਾ, ਨਹੀਂ ਹੋ ਰਿਹਾ, ਕਿਤੇ ਕੋਈ ਦਿੱਕਤ ਆ। ਸੋ ਮੈਂ ਅੱਜ ਗੁਰਦਾਸਪੁਰ ਮੰਡੀ 'ਚ ਆਇਆ। ਮੇਰੇ ਨਾਲ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ, ਸਾਡੇ ਡਿਪਟੀ ਕਮਿਸ਼ਨਰ ਗੁਰਦਾਸਪੁਰ, ਸਾਡੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਸੋ ਤਮਾਮ ਜਿਹੜੇ ਫੂਡ ਸਪਲਾਈ ਦੇ ਪ੍ਰੋਕਿਉਰਮੈਂਟ ਏਜੰਸੀਆਂ ਦੇ ਅਧਿਕਾਰੀ ਸਾਹਿਬਾਨ ਨੇ, ਉਹ ਵੀ ਮੇਰੇ ਨਾਲ ਅੱਜ ਇੱਥੇ ਅਸੀਂ ਮੰਡੀ 'ਚ ਗਏ ਹਾਂ। ਸੋ ਅੱਜ ਕਿਸਾਨ ਦਲਵੀਰ ਸਿੰਘ ਜਿਹੜੇ ਆਏ ਨੇ, ਉਹਨਾਂ ਦੀ ਸਵੇਰੇ ਉਹ ਆਏ ਨੇ ਤੇ ਅੱਜ ਹੀ ਉਹਨਾਂ ਦੀ ਫਸਲ ਜਿਹੜੀ ਉਹ ਪਰਚੇਜ਼ ਕੀਤੀ ਗਈ ਹੈ। ਤੇ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੈਸੇ ਜਿਹੜੇ ਆ ਸਰਕਾਰ ਵੱਲੋਂ ਉਹ ਪਾਏ ਜਾਣੇ ਆ।
ਸਰ, ਕਈ ਮੰਡੀ 'ਚ ਪ੍ਰਬੰਧ ਕੋਈ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ, ਸਫਾਈ ਦਾ ਪ੍ਰਬੰਧ ਨਹੀਂ, ਬਹੁਤ ਬੁਰਾ ਹਾਲ ਹੈ ਕਈ ਜਗ੍ਹਾ ਤੇ, ਖਾਸ ਕਰ ਸਰਾਊਂਡਿੰਗ ਏਰੀਆ 'ਚ।
ਨਹੀਂ, ਵਿਸ਼ੇਸ਼ ਤੌਰ ਤੇ ਕਿਉਂਕਿ ਜਿਹੜਾ ਮੰਡੀਆਂ ਦੇ ਅੰਦਰ ਅਰਾਈਵਲ ਦੀ ਆਮਦ ਆ, ਉਹ ਥੋੜ੍ਹੀ ਹਲਕਾ ਲੇਟ ਸ਼ੁਰੂ ਹੋਈ ਹੈ। ਸੋ ਇਸ ਕਰਕੇ ਆਲਮੋਸਟ ਜਿਹੜੇ ਪ੍ਰਬੰਧ ਨੇ ਉਹ ਮੰਡੀਆਂ ਦੇ ਅੰਦਰ ਕੀਤੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਵਾਂ ਕਿ ਪੰਜਾਬ ਦੇ ਅੰਦਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 37 ਲੱਖ ਤੋਂ ਉੱਪਰ ਜਿਹੜੀ ਆ ਉਹ ਅਰਾਈਵਲ ਪਹੁੰਚੀ ਹੈ ਔਰ 33.5 ਲੱਖ ਐਮਟੀ ਜਿਹੜੀ ਹੈ ਉਹ ਅਸੀਂ ਖਰੀਦ ਚੁੱਕੇ ਆ ਔਰ ਉਹਦਾ ਜਿਹੜਾ ਬਣਦਾ ਪੈਸਾ ਐਮਐਸਪੀ ਦੇ ਹਿਸਾਬ ਦੇ ਨਾਲ 3234 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਜਿਹੜੀਆਂ ਚੰਗੀਆਂ ਮੈਂ ਸਮਝਦਾ ਵੀ ਖਬਰਾਂ ਥੱਲੋਂ ਆ ਰਹੀਆਂ ਨੇ, ਉਹ ਇਹ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਜਿਹੜੀ ਆ ਉਹ ਹੋਣ ਲਈ ਜਾ ਰਹੀ ਆ। ਸੋ ਇਹਦੇ ਨਾਲ ਜਿਹੜਾ ਸਾਨੂੰ ਕੇਂਦਰੀ ਪੂਲ ਦਾ 124 ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਵੀ ਅਸੀਂ ਪੂਰਾ ਕਰਨ ਦੇ ਵਿੱਚ ਥੋੜ੍ਹਾ ਈਜ਼ੀ ਮਹਿਸੂਸ ਹੋਵਾਂਗੇ ਤੇ ਨਾਲ ਦੀ ਨਾਲ ਇਹਦਾ ਕਿਸਾਨ ਨੂੰ ਵੀ ਜਿਹੜਾ ਲਾਭ ਹੋਏਗਾ। ਹਰ ਖੇਤ ਦੇ ਵਿੱਚੋਂ 3, 4, 2.5, 3 ਕੁਇੰਟਲ ਜਿਹੜੀ ਆ ਉਹ ਕਣਕ ਦਾ ਝਾੜ ਐਰਕਾਂ ਵੱਧ ਆ ਰਿਹਾ। ਸੋ ਲਗਾਤਾਰ ਸੀਸੀਐਲ ਆਪਣੇ ਕੋਲ ਆ, 28,894 ਕਰੋੜ ਰੁਪਈਆ, ਕ੍ਰੇਟ ਦੇ ਸਾਰੇ ਪ੍ਰਬੰਧ ਨੇ, ਤਰਪਾਲਾਂ ਦੇ ਸਾਰੇ ਪ੍ਰਬੰਧ ਆ। ਸੋ ਬੜਾ ਬਿਗੇਸਟ ਇਹ ਐਕਸਰਸਾਈਜ਼ ਹੁੰਦੀ ਹੈ ਪੈਡੀ ਔਰ ਪ੍ਰੋਕਿਉਰਮੈਂਟ ਦੇ ਸੀਜ਼ਨ ਦੀ। ਕਿਤੇ ਕੋਈ ਮਾੜੀ ਮੋਟੀ ਕੋਈ ਦਿੱਕਤ ਰਹਿ ਵੀ ਸਕਦੀ ਆ, ਪਰ ਅਲਟੀਮੇਟਲੀ ਜਿਹੜਾ ਸਰਕਾਰ ਦਾ ਕੰਟੈਂਟ ਆ, ਜਿਹੜਾ ਸਰਕਾਰ ਦਾ ਯਤਨ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਖਾਸ ਕਰਕੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਤੱਕ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ 'ਚੋਂ, ਕਿਉਂਕਿ ਅਸੀਂ ਹਰ ਰੋਜ਼ ਇਹਦੀ ਅਪਡੇਟ ਲੈ ਰਹੇ ਹਾਂ, ਦਿਨ ਦੀ ਦੋ ਦੋ ਵਾਰ ਵੀ ਲੈਂਦੇ ਹਾਂ, ਕਿਸੇ ਮੰਡੀ ਦੇ ਵਿੱਚੋਂ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੀ ਲਗਾਤਾਰ ਪਲ ਪਲ ਸਾਡੇ ਸਾਰੇ ਸਿਵਲ ਪ੍ਰਸ਼ਾਸਨ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਲੱਗੇ ਆ। ਤੋ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਚੜ੍ਹਦੀ ਕਲਾ ਚ ਆਓ, ਕੱਲਾ ਕੱਲਾ ਦਾਣਾ ਤੁਹਾਡਾ ਐਮਐਸਪੀ ਦੇ ਉੱਤੇ ਖਰੀਦ ਕੇ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੇ ਖਾਤੇ 'ਚ ਪੇਮੈਂਟ ਪਾਵਾਂਗੇ। ਬਿਲਕੁਲ ਉਹਨਾਂ ਦਾ ਰਾਈਟ ਬਣਦਾ। ਮੈਂ ਆਪ ਵੀ ਖੁਦ ਹੁਣੇ ਆਪਣੇ ਜ਼ਿਲ੍ਹੇ 'ਚ ਹੋ ਕੇ ਆਇਆ। ਸੋ ਜਿੱਥੇ ਜਿੱਥੇ ਵੀ ਕੋਈ ਅੱਗ ਦੀਆਂ ਮੰਦਭਾਗੀਆਂ ਘਟਨਾਵਾਂ ਇਹ ਵਾਪਰੀਆਂ ਨੇ, ਬੜੀ ਔਖੀ ਫਸਲ ਪਾਲੀ ਹੁੰਦੀ ਹੈ ਕਿਸਾਨ ਨੇ, ਸੋ ਉਹਦੇ ਲਈ ਉਹਦੀ ਭਰਪਾਈ ਕੀਤੀ ਜਾਊਗੀ। ਉਹਦੇ ਲਈ ਬਕਾਇਦਾ ਅਸੈਸਮੈਂਟ ਲੱਗ ਰਹੀ ਹੈ। ਸੋ ਜੋ ਵੀ ਉਹਦਾ ਨੁਕਸਾਨ ਸਾਹਮਣੇ ਆਊਗਾ, ਸਰਕਾਰ ਭਰਪਾਈ ਕਰੂਗੀ।
ਬਿਜਲੀ ਵਿਭਾਗ ਨੂੰ ਆਦੇਸ਼ ਦਿੱਤੇ ਗਏ ਨੇ, ਜੇ ਕੋਈ ਤਾਰਾਂ ਖਰਾਬ ਹੈਗੀਆਂ ਟੁੱਟੀਆਂ ਹੋਈਆਂ ਨੇ।
ਨਹੀਂ, ਅਲਟੀਮੇਟਲੀ ਇਹ ਆਦੇਸ਼ ਆਲਰੇਡੀ ਹੁੰਦੇ ਆ। ਦੇਖੋ, ਪ੍ਰੋਕਿਉਰਮੈਂਟ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਨੇ। ਸਾਡੇ ਜਿਸ ਤਰ੍ਹਾਂ ਪੰਜਾਬ ਦੀ ਮੰਡੀ 'ਚ ਪੰਜਾਬ ਦੇ ਕਿਸਾਨ ਦਾ ਹੀ ਅਨਾਜ ਵਿਕੇ, ਇਹਦੇ ਲਈ ਜਿਹੜੇ ਇੰਟਰਸਟੇਟ ਸਾਡੇ ਨਾਕੇ ਆ, ਉਹਨਾਂ ਦੇ ਉੱਤੇ ਸਪੈਸ਼ਲ ਪ੍ਰਬੰਧ ਕੀਤੇ ਹੋਏ ਆ, ਬਿਜਲੀ ਬੋਰਡ ਨੂੰ ਹਦਾਇਤਾਂ ਨੇ। ਲੇਕਿਨ ਫਿਰ ਵੀ ਕਦੀ ਕੋਈ ਘਟਨਾ ਐਸੀ ਵਾਪਰ ਜਾਂਦੀ ਆ ਤਾਂ ਸਰਕਾਰ ਉਹਦੀ ਭਰਪਾਈ ਕਰਨ ਲਈ ਤਿਆਰ ਆ। ਦੇਖੋ, ਪੰਜਾਬ ਦੇ ਅੰਦਰ ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਉਹ ਪੰਜਾਬ 'ਚ ਬੈਠੇ ਆ, ਚਾਹੇ ਪੰਜਾਬ ਤੋਂ ਬਾਹਰ ਬੈਠੇ ਆ, ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਚਾਹੇ ਭਾਵੇਂ ਵਾਰਸ ਪੰਜਾਬ ਹੋਵੇ, ਚਾਹੇ ਕੋਈ ਵੀ ਹੋਵੇ। ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ, ਪੰਜਾਬ ਦੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ, ਕਿਸੇ ਨੂੰ ਵੀ ਇੱਥੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਥੇ ਮੁਹੱਬਤ ਦੇ ਬੂਟੇ ਨੂੰ, ਇੱਥੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਖਤ ਕਾਰਵਾਈ ਕਰਾਂਗੇ, ਚੱਕ ਕੇ ਜੇਲ੍ਹਾਂ 'ਚ ਸੁੱਟੇ ਆ, ਹੋਰ ਵੀ ਲੋੜ ਪਊਗੀ ਤਾਂ ਸਰਕਾਰ ਉਹ ਵੀ ਕਾਰਵਾਈ ਕਰੂਗੀ।
ਮਜੀਠੀਆ ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲਈ, ਮੈਨੂੰ ਜ਼ਿਆਦਾ ਖਤਰਾ।
ਇਹ ਤਾਂ ਜਵਾਬ ਵੈਸੇ ਮਜੀਠੀਏ ਨੂੰ ਦੇਣਾ ਚਾਹੀਦਾ। ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਹੱਲਾ ਬੋਲ ਰਹੀ ਹੈ, ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਗਰਾਸ ਰੂਟ ਤੱਕ ਜਾ ਰਹੀ ਹੈ, ਤਿਉਂ ਤਿਉਂ ਇਹਨਾਂ ਲੋਕਾਂ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਪਈ ਆ। ਇਹੀ ਪ੍ਰੋਬਲਮ ਹੈ ਕਿ ਇਹ ਹਮੇਸ਼ਾ ਆਪਣੇ ਘਰ ਦੀਆਂ ਚਾਰ ਦੀਵਾਰੀਆਂ ਉੱਚੀਆਂ ਕਰਨ 'ਚ ਲੱਗੇ ਰਹਿੰਦੇ, ਆਪਣੀ ਸੁਰੱਖਿਆ ਦੀ ਮਤਲਬ ਜਿਹੜੀ ਉਹ ਮੰਗ ਕਰਦੇ। ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ, ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ। ਜੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੁੰਦੀ ਤਾਂ ਅੱਜ ਅਕਾਲੀ ਦਲ ਹਾਸ਼ੀਏ ਤੇ ਕਿਉਂ ਜਾਂਦਾ? ਸੋ ਇਹਨਾਂ ਦੇ ਰਾਜ ਦੇ ਅੰਦਰ ਹੀ ਡਰੱਗਸ ਦੇ ਬੂਟੇ ਲੱਗੇ ਆ, ਇਹਨਾਂ ਦੇ ਰਾਜ ਦੇ ਅੰਦਰ ਹੀ ਮਾਫੀਆ ਪਨਪਿਆ ਆ। ਇਹੀ ਜਿਹੜੇ ਕੰਡੇ ਜਿਹੜੇ ਆ ਭਗਵੰਤ ਮਾਨ ਦੀ ਸਰਕਾਰ ਨੂੰ ਚੁੱਕਣੇ ਪੈ ਰਹੇ ਆ। ਸੋ ਪੰਜਾਬ ਪੂਰੀ ਤਰ੍ਹਾਂ ਪੀਸ ਆ, ਪੰਜਾਬ ਪੂਰੀ ਤਰ੍ਹਾਂ ਮਤਲਬ ਅਮਨ ਦੇ ਵਿੱਚ ਆ ਔਰ ਲਗਾਤਾਰ ਪੰਜਾਬ ਦੇ ਲੋਕਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ ਵੱਡਾ ਵਿਸ਼ਵਾਸ ਹੈ।
ਸਰ, ਉਹੀ ਉੱਦਾਂ ਕਹਿ ਰਹੇ ਆ ਕਿ ਜਿੱਦਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ, ਉਸ ਤੋਂ ਬਾਅਦ ਮੇਰੀ ਵੀ ਸਿਕਿਉਰਿਟੀ ਵਾਪਸ ਲਈ, ਕਿਤੇ ਇਹ ਨਾ ਮੈਨੂੰ ਵੀ ਉੱਦਾਂ ਹੀ ਕਰਵਾ ਦਿੱਤਾ ਜਾਵੇ।
ਇਹ ਪ੍ਰੋਟੋਕਾਲ ਆ ਸਿਕਿਉਰਿਟੀ ਦਾ, ਇਹ ਮਹਿਕਮਾ ਪੁਲਿਸ ਦਾ ਕੰਮ ਹੈਗਾ ਆ। ਉਹ ਬਾਰ-ਬਾਰ ਉਹਦੀ ਸਟੱਡੀ ਕਰਦੇ ਆ, ਜਿੱਥੇ ਕਿਤੇ ਵੀ ਲੋੜ ਪੈਂਦੀ, ਜਿਹਨੂੰ ਦੇਣ ਦੀ ਲੋੜ ਪੈਂਦੀ ਹੈ, ਸਿਕਿਉਰਿਟੀ ਦਿੰਦੇ ਵੀ ਆ, ਜਿੱਥੇ ਨਹੀਂ ਸਿਕਿਉਰਿਟੀ ਦੀ ਲੋੜ ਹੁੰਦੀ, ਇਹ ਰੂਟੀਨ ਦੇ ਕੰਮ ਨੇ ਉਹਨਾਂ ਦੇ।